ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਸੰਗਤਾਂ ਨੂੰ ਲੰਗਰ ਸਹਿਜ ਤੇ ਪਿਆਰ ਨਾਲ ਵਰਤਾਉਂਦੇ ਹੋਏ ਹੌਲੀ ਹੌਲੀ ਤੋਰਦੇ ਜਾਓ। ਸੰਗਤਾਂ ਨੂੰ ਬੇਨਤੀ ਹੈ ਕਿ ਆਪਸੀ ਦੂਰੀ ਦੂਰੀ ਬਣਾ ਕੇ ਰੱਖੋ, ਹੌਲੀ ਹੌਲੀ
ਰਵਿਦਾਸ ਗੁਰੂ ਦੇ ਪੁੱਤਰਿਆ, ਹੱਕ ਲੈਣਾ ਜਾਣਦੇ ਆ।
ਖਿੱਚੋ, ਦੋ ਖਿੱਚੋ, ਤਿੰਨ ਖਿੱਚੋ, ਰੋਕ ਲਈਏ।
ਖੈਰ ਮਿਲਦੀ ਰਵੇ ਤੇਰੇ ਪਿਆਰ ਦੀ, ਸਦਾ ਹੀ ਧਿਆਵਾਂ ਤੈਨੂੰ, ਅੰਗ ਸੰਗ ਚਾਵਾਂ ਤੈਨੂੰ, ਆਪਣੇ ਤੋਂ ਕਰੀ ਨਾ ਪਰਾਂ ਸਤਿਗੁਰ ਥੋੜੇ ਨਾਲ।
ਮਿੰਟਾ ਜੀ, ਸਰਪ੍ਰਸਤ ਤੇਜਪਾਲ ਕੈਨ ਜੀ, ਪ੍ਰਧਾਨ ਮਿੰਟਾ ਜੀ, ਵਾਈਸ ਪ੍ਰਧਾਨ ਕੁਲਵੰਤ ਮੱਟੂ ਜੀ, ਸੈਕਟਰੀ ਰਾਜਕੁਮਾਰ ਕਾਲਾ ਜੀ, ਮੈਂਬਰ ਸੋਨੀ ਜੀ, ਬਿੰਦੀ ਜੀ, ਇੰਦਰਜੀਤ ਜੀ, ਸਚਨ ਜੀ, ਝੁੰਮਰ ਜੀ, ਰਿੱਕੀ ਜੀ, ਅੰਕੁਸ਼ ਜੀ, ਸੁੱਖਾ ਜੀ, ਬਾਲੀ, ਪੁਰਸ਼ੋਤਮ, ਬਲਜਿੰਦਰ ਜੀ, ਮਨੀ, ਸੋਨੂ, ਜਿੰਨੇ ਵੀ ਸਾਡੇ ਭਗਵਾਨ ਵਾਲਮੀਕੀ ਅਤੇ ਸਤਿਗੁਰੂ ਰਵਿਦਾਸ ਏਕਤਾ ਮੰਚ ਦੇ ਅਹੁਦੇਦਾਰ, ਮੈਂਬਰ, ਜਿੰਨੇ ਵੀ ਲੋਕ ਸਾਡੇ ਇੱਥੇ ਪ੍ਰਬੰਧਕ ਵੀਰ ਨੇ, ਪਹਿਲਾਂ ਤਾਂ ਮੈਂ ਆਪਣੇ ਵੱਲੋਂ ਸਾਰੀ ਹੀ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ।
ਪੂਰੇ ਵਿਸ਼ਵ ਦੇ ਅੰਦਰ ਮਨਾਇਆ ਜਾ ਰਿਹਾ ਹੈ, ਜਿੱਥੇ ਪੂਰੇ ਵਿਸ਼ਵ ਦੇ ਅੰਦਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮਲੇਵਾ ਸੰਗਤਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ, ਉੱਥੇ ਅੱਜ ਲੁਧਿਆਣਾ ਸ਼ਹਿਰ ਦੇ ਅੰਦਰ ਬਹੁਜਨ ਸਮਾਜ ਪਾਰਟੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀਆਂ ਸਭਾਵਾਂ ਮਿਲ ਕੇ ਜ਼ਿਲ੍ਹਾ ਘੰਟਾ ਘਰ ਕਲੌਕ ਟਾਵਰ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਅੱਜ ਆਗਮਨ ਪੁਰਬ ਤੇ ਜੋ ਸ਼ੋਭਾ ਯਾਤਰਾ ਸ਼੍ਰੋਮਣੀ ਗੁਰਦੁਆਰਾ ਬਸਤੀ ਜੋਧੇਵਾਲ ਤੋਂ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਅੰਦਰ ਸ਼ੋਭਾ ਯਾਤਰਾ ਸ਼ੁਰੂ ਹੋਈ ਹੈ ਔਰ ਸ਼ੋਭਾ ਯਾਤਰਾ ਦੀਆਂ ਟਰਾਲੀਆਂ ਦਾ ਸਵਾਗਤ ਕਰਨ ਵਾਸਤੇ ਬਹੁਜਨ ਸਮਾਜ ਪਾਰਟੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦਾ ਨਿੱਘਾ ਸਵਾਗਤ ਕਰਨ ਵਾਸਤੇ ਇਸ ਮੰਚ ਤੇ ਵਿਰਾਜਮਾਨ ਹੈ। ਔਰ ਅੱਜ ਦੇ ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਲੁਧਿਆਣਾ ਦੀ ਸਮੁੱਚੀ ਟੀਮ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਚੁਤਾਲੀਵੇਂ ਆਗਮਨ ਪੁਰਬ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਕਿਉਂਕਿ ਸਾਡੇ ਸੰਤਾਂ ਮਹਾਂਪੁਰਸ਼ਾਂ ਔਰ ਰਹਿਬਰਾਂ ਨੇ ਜੋ ਸੰਦੇਸ਼ ਸਾਨੂੰ ਦਿੱਤੇ ਨੇ, ਜਿੱਥੇ ਅਸੀਂ ਉਹਨਾਂ ਦੇ ਜਨਮ ਦਿਨ ਮਨਾਉਂਦੇ ਹਾਂ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਵੀ ਕਰਨੀ ਹੈ। ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਸਰਬ ਸਾਂਝੇ ਭਾਈਚਾਰੇ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਮਧੂ ਮੱਖੀਆਂ ਦੀ ਐਗਜ਼ਾਮਪਲ ਦਿੱਤੀ ਕਿ ਐਸੇ ਰਲ ਮਿਲ ਰਹੀਏ ਮਾਧੋ ਜਿਹਨੇ ਮਰਮ ਮਖੀਰਾ। ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਰਾਜ ਭਾਗ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜਿੰਨਾ ਚਿਰ ਅਸੀਂ ਰਾਜ ਭਾਗ ਨਹੀਂ ਕਰਦੇ, ਓਨੀ ਦੇਰ ਵਾਸਤੇ ਅਸੀਂ ਆਰ ਐਸ ਐਸ ਮਨੋਵਾਦ ਦੀ ਜੋ ਲੋਕਾਂ ਦੀ ਸੋਚ ਹੈ, ਉਹਦੇ ਮੁਤਾਬਕ ਅਸੀਂ ਨੀਚੇ ਰਹਿ ਕੇ ਹੀ ਕੰਮ ਕਰ। ਔਰ ਬਹੁਜਨ ਸਮਾਜ ਪਾਰਟੀ ਹਮੇਸ਼ਾ ਹਰੇਕ ਦੱਬੇ ਕੁਚਲੇ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੀ ਹੈ। ਸੰਤਾਂ ਮਹਾਂਪੁਰਸ਼ਾਂ ਸਾਡੇ ਜਿੰਨੇ ਵੀ ਫਿਲਾਸਫਰ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਦੀ ਆਈਡੀਓਲੋਜੀ ਤੇ ਉਹਨਾਂ ਦੀ ਸੋਚ ਤੇ ਕੰਮ ਕਰਦੀ ਹੈ। ਔਰ ਅੱਜ ਦੇਸ਼ ਦਾ ਕਿਸਾਨ ਲੰਬੇ ਸਮੇਂ ਤੋਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਰੁਲਿਆ ਹੈ। ਬਹੁਜਨ ਸਮਾਜ ਪਾਰਟੀ ਨੇ ਮੈਦਾਨ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਕੰਮ ਕੀਤਾ ਹੈ। ਸੋ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਚੁਤਾਲੀਵੇਂ ਆਗਮਨ ਪੁਰਬ ਤੇ ਆਪ ਸਭ ਸੰਗਤਾਂ ਨੂੰ ਕੋਟਿ ਕੋਟ ਵਧਾਈ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।